ਮੈਂ ਅੱਜ ਐਮਸੀ ਸਾਹਿਬ ਉਹਨਾਂ ਦੇ ਘਰ ਆਇਆ। ਬਾਬਾ ਗੁਰਦੇਵ ਗਿਰੀ ਜੀ ਦਾ ਅੱਜ ਪ੍ਰੋਗਰਾਮ ਹੈ। ਉਸ ਤੋਂ ਪਹਿਲਾਂ ਸ਼ਾਲੂ ਜੀ ਦੇ ਘਰ ਆਇਆ। ਇਹਨਾਂ ਨੇ ਬਹੁਤ ਮਾਣ ਦਿੱਤਾ। ਬਹੁਤ ਸਾਰੇ ਲੋਕ ਇਸ ਮਹੱਲੇ ਦੇ ਔਰ ਇਲਾਕੇ ਦੇ ਇਕੱਠੇ ਹੋਏ ਹੈ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਸੰਤ ਜੀ ਦਾ ਪ੍ਰੋਗਰਾਮ ਹੈ, ਉੱਥੇ ਸਤਸੰਗ ਸੁਣਨਾ। ਸਾਰਿਆਂ ਨੂੰ ਹੀ ਮੈਂ ਬੇਨਤੀ ਕਰਦਾ ਕਿ ਆਪਾਂ ਇਕੱਠੇ ਹੋ ਕੇ ਚੱਲਦੇ ਹਾਂ।
ਲੋਕ ਸਭਾ ਹਲਕਾ ਜਲੰਧਰ ਦੇ ਉਮੀਦਵਾਰ ਕਾਂਗਰਸ ਪਾਰਟੀ ਤੋਂ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਚੰਨੀ ਜੀ ਅੱਜ ਸ਼੍ਰੀ ਗੁਰੂ ਰਵਿਦਾਸ ਮੰਦਿਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਏ ਹੈ ਔਰ ਜਿਹੜੇ ਇੱਥੋਂ ਦੇ ਸੂਝਵਾਨ ਵੋਟਰ ਹੈ, ਉਹਨਾਂ ਦੇ ਨਾਲ ਰਾਬਤਾ ਜਿਹੜਾ ਅੱਜ ਉਹਨਾਂ ਦਾ ਬਣ ਗਿਆ ਹੈ ਔਰ ਲੋਕਾਂ ਨੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਜਿਹੜਾ ਆਉਣ ਵਾਲਾ ਇਲੈਕਸ਼ਨ ਹੈ, ਕਾਂਗਰਸ ਪਾਰਟੀ ਬਹੁਤ ਵੱਡੀ ਲੀਡ ਨਾਲ
ਜੇ ਹਲਕੇ ਵੈਸਟ ਦੀ ਗੱਲ ਕਰ ਲਈਏ, ਇੱਥੇ ਸੁਸ਼ੀਲ ਕੁਮਾਰ ਰਿੰਕੂ ਹੁਣਾਂ ਦਾ ਗੜ੍ਹ ਰਿਹਾ, ਕਿਉਂਕਿ ਉਹ ਕਾਂਗਰਸ ਟਾਈਮ ਵੀ ਵਿਧਾਇਕ ਬਣੇ, ਹੁਣ ਐਮਪੀ ਬਣ ਕੇ ਗਏ, ਮੈਂਬਰ ਆਫ ਪਾਰਲੀਮੈਂਟ। ਤੁਹਾਨੂੰ ਲੱਗਦਾ ਕਿ ਮੁਕਾਬਲਾ ਸੌਖਾ ਨਹੀਂ ਹੋਏਗਾ?
ਨਹੀਂ ਸਰ, ਗੜ੍ਹ ਟੁੱਟ ਗਿਆ।
ਦੇਖੋ, ਕਾਂਗਰਸ ਪਾਰਟੀ ਦਾ ਜਿਹੜਾ ਸੁਸ਼ੀਲ ਰਿੰਕੂ ਦਾ ਗੜ੍ਹ ਨਹੀਂ ਸੀ, ਉਹ ਕਾਂਗਰਸ ਪਾਰਟੀ ਦਾ ਗੜ੍ਹ ਹੈ ਔਰ ਲੀਡਰ ਬਦਲੇ ਆ, ਵੋਟਰ ਅੱਜ ਵੀ ਉੱਥੇ ਹੀ ਹੈ।
ਜੀ।
ਵੋਟਰ ਜਿਹੜਾ ਕਾਂਗਰਸ ਦਾ ਹੈ, ਉਹ ਕਾਂਗਰਸ ਦਾ ਹੀ ਰਹਿਣਾ ਹੈ, ਉਹ ਕਿਸੇ ਦੇ ਨਾਲ ਨਹੀਂ ਜਾ ਸਕਦਾ।
ਪਰ ਕਿਤੇ ਨਾ ਕਿਤੇ ਕਾਂਗਰਸ ਦੀ ਜਿਹੜੀ ਆਪਸੀ ਬਗਾਵਤ ਆ, ਉਹ ਨੁਕਸਾਨ ਨਹੀਂ ਪਹੁੰਚਾਏਗੀ?
ਦੇਖੋ, ਜਦੋਂ ਟਿਕਟਾਂ ਦਾ ਬਟਵਾਰਾ ਹੁੰਦਾ ਹੈ, ਟਿਕਟ ਤਾਂ ਹਰ ਕੋਈ ਮੰਗ ਸਕਦਾ, ਮੈਂ ਵੀ ਮੰਗ ਸਕਦਾ, ਤੁਸੀਂ ਵੀ ਮੰਗ ਸਕਦੇ ਹੋ। ਟਿਕਟ ਤਾਂ ਪਾਰਟੀ ਨੇ ਇੱਕ ਆਦਮੀ ਨੂੰ ਦੇਣੀ ਹੈ। ਔਰ ਜਿਹੜਾ
ਪਰ ਉਹਨਾਂ ਵੱਲੋਂ ਜੇ ਚੰਨੀ ਸਾਹਿਬ ਕਹਿ ਰਹੇ ਕਿ ਜਿਹੜੀ ਕਾਂਗਰਸ ਪਾਰਟੀ ਬਗਾਵਤ ਨਹੀਂ ਕਰੇਗੀ, ਉਹ ਨਾਲ ਚੱਲਣਗੇ, ਚੌਧਰੀ ਪਰਿਵਾਰ ਜਿਹੜਾ ਨਾਲ ਚੱਲੇਗਾ, ਪਰ ਉਹਨਾਂ ਵੱਲੋਂ ਕੋਈ ਇੱਦਾਂ ਦੀ ਕੋਈ ਪੋਸਟ ਨਹੀਂ ਪਾਈ ਗਈ ਹਲੇ ਤੱਕ, ਨਾ ਹੀ ਉਹ ਕਿਸੇ ਇਹਨਾਂ ਦੇ ਪ੍ਰੋਗਰਾਮ 'ਚ ਨਜ਼ਰ ਆਏ ਨੇ, ਕਿਉਂਕਿ ਜੇ ਆਪਣਾ ਕਿਸੇ ਵੀ ਮੀਟਿੰਗ 'ਚ ਜਾਂਦੇ ਨੇ, ਉਹ ਕਿਤੇ ਨਜ਼ਰ ਨਹੀਂ ਆ ਰਹੇ। ਇਹ ਕੀ ਕਾਰਨ ਹੈ ਜੀ?
ਦੇਖੋ, ਅਜੇ ਤਾਂ ਇਲੈਕਸ਼ਨ ਜਿਹੜਾ ਆ ਸ਼ੁਰੂ ਵੀ ਨਹੀਂ ਹੋਇਆ, ਅਜੇ ਪੇਪਰ ਜਿਹੜੇ ਫਾਈਲ ਨਹੀਂ ਹੋਏ। ਜਿਹੜਾ ਅੱਗੇ ਅੱਗੇ ਤੁਸੀਂ ਦੇਖੋ, ਪੂਰਾ ਚੌਧਰੀ ਪਰਿਵਾਰ ਜਿਹੜਾ ਆ ਕਾਂਗਰਸ ਦੇ ਨਾਲ ਚੱਲੇਗਾ ਔਰ ਕਾਂਗਰਸ ਜਿਹੜੀ ਆ ਚੌਧਰੀ ਪਰਿਵਾਰ ਦੇ ਨਾਲ ਹੀ ਚੱਲੇਗੀ।
ਕਾਂਗਰਸ ਆਪਣਾ ਕਿਹਦੇ ਨਾਲ ਮੁਕਾਬਲਾ ਸਮਝਦੀ ਹੈ ਜੀ?
ਕਾਂਗਰਸ ਪਾਰਟੀ ਦਾ ਮੁਕਾਬਲਾ ਜਿਹੜਾ ਆ, ਇਹ ਵੋਟਰ ਦੱਸ ਰਹੇ ਆ। ਅਸੀਂ ਕਿਸੇ ਨਾਲ ਨਹੀਂ ਕਹਿੰਦੇ ਸਾਡਾ ਮੁਕਾਬਲਾ ਹੈ, ਇਹ ਵੋਟਰ ਦੱਸਣਗੇ।